ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਚੱਲ ਰਹੀ ਹੈ। ਆਸਾ ਰਾਗ ਦੇ ਵਿੱਚ ਭਗਤ ਜੀ ਦੇ ਇਹ ਤੀਜੇ ਸ਼ਬਦ ਆਰੰਭ ਹੁੰਦੇ ਹਨ। ਦੋ ਸ਼ਬਦ ਕੱਲ੍ਹ ਸੰਪੂਰਨ ਹੋਏ ਸੀ। ਆਓ ਭਗਤ ਕਬੀਰ ਸਾਹਿਬ ਜੀ ਆਪਣੀ ਰਸਨਾ ਤੋਂ ਭਾਈ ਅਗਲਾ ਤੀਜਾ ਸ਼ਬਦ ਆਰੰਭ ਕਰਦੇ ਹੋਏ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਆਸਾ ਬਾਪ ਦਿਲਾਸਾ ਮੇਰੋ ਕੀਨਾ, ਸੇਜ ਸੁਖਾਲੀ ਮੁਖ ਅੰਮ੍ਰਿਤ ਦੀਨਾ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਆਪਣੀ ਰਸਨਾ ਤੋਂ ਇਹ ਸ਼ਬਦ ਉਚਾਰਨ ਕਰਦੇ ਹਨ ਤੇ ਬਚਨ ਕਰਦੇ ਹਨ, ਬਾਪ ਦਿਲਾਸਾ ਮੇਰੋ ਕੀਨਾ, ਸੇਜ ਸੁਖਾਲੀ ਮੁਖ ਅੰਮ੍ਰਿਤ ਦੀਨਾ। ਕਹਿੰਦੇ ਉਹ ਪਰਮੇਸ਼ਰ ਅਕਾਲ ਪੁਰਖ ਸਾਡਾ ਪਿਤਾ ਬਾਪ ਹਨ। ਜਦੋਂ ਉਹਦੇ ਨਾਲ ਮਿਲਾਪ ਹੋਇਆ, ਮੇਲ ਹੋਇਆ, ਫਿਰ ਭਗਤ ਜੀ ਕਹਿੰਦੇ ਸਾਡੀ ਅੰਤਰਾਤਮਾ ਸੇਜ ਜਿਹੜੀ ਸੀ ਸੁਖਾਲੀ ਹੋ ਗਈ। ਸੇਜ ਸੁਖਾਲੀ ਮੁਖ ਅੰਮ੍ਰਿਤ ਦੀਨਾ। ਉਹ ਪਿਤਾ ਪਰਮੇਸ਼ਰ ਉਸ ਬਾਪ ਨੇ ਮੇਰੇ ਮੁਖ ਦੇ ਵਿੱਚ ਨਾਮ ਅੰਮ੍ਰਿਤ ਪਾਤਾ। ਅੰਮ੍ਰਿਤ ਰੂਪੀ ਨਾਮ ਮੇਰੇ ਜੀਭਾ ਤੇ ਮੁਖ ਦੇ ਵਿੱਚ ਰੱਖਣਾ ਕੀਤਾ ਤੇ ਬਚਨ ਕਰਦੇ ਹਨ, ਬਾਪ ਦਿਲਾਸਾ ਮੇਰੋ ਕੀਨਾ, ਸੇਜ ਸੁਖਾਲੀ ਮੁਖ ਅੰਮ੍ਰਿਤ ਦੀਨਾ। ਕਹਿੰਦੇ ਉਹ ਪਿਤਾ ਨੇ, ਉਹ ਪਰਮੇਸ਼ਰ ਪਰਮਾਤਮਾ ਨੇ, ਹਰੀ ਨੇ ਜਦੋਂ ਮੇਰੇ ਮੁਖ ਦੇ ਵਿੱਚ ਅੰਮ੍ਰਿਤ ਰੂਪੀ ਨਾਮ ਨੂੰ ਰੱਖਣਾ ਕੀਤਾ, ਤੇ ਮੈਨੂੰ ਦਿਲਾਸਾ ਦੇ ਕੇ ਹਿਰਦੇ ਦੇ ਨਾਲ ਲਾਇਆ। ਇਹ ਭਗਤ ਜੀ ਕਹਿੰਦੇ ਫਿਰ ਅੰਤਰਾਤਮਾ ਜਿਹੜੀ ਸੇ ਸੇਜ ਹੈ ਉਹ ਸੁੰਦਰ ਬਣ ਗਈ, ਸੇਜ ਸੁਖਾਲੀ, ਕਿਉਂਕਿ ਉਹਦੇ ਉੱਤੋਂ ਔਗਣਾਂ ਦੀ ਮੈਲ ਤਾਰਤੀ, ਉਹ ਸੇਜ ਦੇ ਉੱਤੇ ਪਰਮੇਸ਼ਰ ਦਾ ਵਾਸ ਹੋ ਗਿਆ। ਤਿਸ ਬਾਪ ਕੋ ਕਿਉ ਮਨੋ ਵਿਸਾਰੀ। ਭਗਤ ਜੀ ਕਹਿੰਦੇ ਉਸ ਬਾਪ ਨੂੰ, ਪਰਮੇਸ਼ਰ ਨੂੰ, ਉਹ ਪਿਓ ਨੂੰ, ਪਤੀ ਨੂੰ, ਉਹ ਪਰਮਾਤਮਾ ਨੂੰ, ਉਹ ਪਿਤਾ ਨੂੰ ਮਹਾਰਾਜ ਜੀ ਕਹਿੰਦੇ, ਭਗਤ ਜੀ ਕਹਿੰਦੇ ਤਿਸ ਮਨੋਂ ਵਿਸਾਰੀ, ਕਹਿੰਦੇ ਇੱਕ ਛਿਨ ਵੀ ਉਹਨੂੰ ਮੇਰੇ ਮਨ ਦੇ ਨਾਲੋਂ ਦੂਰ ਨਾ ਕਰੀ। ਤਿਸ ਬਾਪ ਕੋ ਹਉ ਕਿਉ ਮਨੋਂ ਵਿਸਾਰੀ, ਕਹਿੰਦੇ ਉਹਨੂੰ ਮੈਂ ਕਿਉਂ ਮਨ ਦੇ ਵਿੱਚੋਂ ਵਸਾਰਾਂ, ਕਿਉਂ ਭੁੱਲਾਂ। ਆਗੇ ਗਿਆ ਨਾ ਬਾਜੀ ਹਾਰੀ, ਕਹਿੰਦੇ ਉਹਦਾ ਮੇਲ ਐਸਾ ਬਾਪ ਦਾ, ਪਤੀ ਪਰਮੇਸ਼ਰ ਦਾ, ਉਹ ਪਿਤਾ ਦਾ। ਭਗਤ ਜੀ ਕਹਿੰਦੇ ਜਦੋਂ ਇਹ ਮਨ ਦੇ ਵਿੱਚ ਉਹ ਵਸ ਗਿਆ, ਮਨ ਜਿਹੜਾ ਉਹ ਵਿਕਾਰਾਂ ਤੋਂ, ਫੁਰਨਿਆਂ ਤੋਂ ਰਹਿਤ ਹੋ ਜਾਵੇਗਾ। ਇਹ ਅੱਗੇ ਗਿਆ ਨਾ ਬਾਜੀ ਹਾਰੀ। ਭਗਤ ਜੀ ਕਹਿੰਦੇ ਜਦੋਂ ਇਸ ਸੰਸਾਰ ਤੋਂ ਅੱਗੇ ਤੁਰਨਾ, ਇਸ ਆਤਮਾ ਨੇ ਸਰੀਰ ਨੂੰ ਛੱਡ ਕੇ ਜਾਣਾ, ਕਹਿੰਦੇ ਉਹ ਬਾਜੀ ਹਾਰ ਕੇ ਨਹੀਂ ਜਾਵਾਂਗੇ। ਨਹੀਂ ਤਾਂ ਇਸ ਸ੍ਰਿਸ਼ਟੀ ਵਿੱਚ ਇਹ ਸੰਸਾਰ ਇੱਕ ਜੂਏ ਦੀ ਤਰ੍ਹਾਂ ਹੈ ਤੇ ਬਹੁਤ ਹੀ ਜੀਵ ਇਸ ਬਾਜੀ ਨੂੰ ਹਾਰ ਕੇ ਚਲੇ ਜਾਂਦੇ ਹਨ। ਪਰ ਜਿਨ੍ਹੇ ਨਾਮ ਦਾ ਆਸਰਾ ਉਹ ਆਪਣੇ ਪਿਓ ਦੀ, ਪਤੀ ਪਰਮੇਸ਼ਰ ਦੀ, ਬਾਪ ਦੀ ਬਾਂਹ ਨੂੰ ਛੱਡੀ। ਭਗਤ ਜੀ ਕਹਿੰਦੇ ਉਹ ਬਾਪ ਦਾ ਸੰਗ ਰੱਖਿਆ। ਭਗਤ ਜੀ ਕਹਿੰਦੇ ਫਿਰ ਉਹ ਜਾਣ ਲੱਗਿਆ ਉਹ ਖਾਈ ਨਹੀਂ ਕੱਟਣੀ ਪਵੇਗੀ ਇਸ ਬਾਜੀ ਨੂੰ। ਭਗਤ ਜੀ ਕਹਿੰਦੇ ਜਿੱਤ ਕੇ ਜਾਵਾਂਗੇ। ਅੱਗੇ ਗਿਆ ਨਾ ਬਾਜੀ ਹਾਰੀ, ਕਹਿੰਦੇ ਬਾਜੀ ਜਿਹੜੀ ਹੈ ਸੰਸਾਰ ਰੂਪੀ ਬਾਜੀ, ਇਹਨੂੰ ਜਿੱਤ ਜਾਵਾਂਗੇ। ਮੂਈ ਮੇਰੀ ਮਾਈ ਹੋ ਖਰਾ ਸਖਾਲਾ। ਕਹਿੰਦੇ ਹੁਣ ਦੂਜਾ ਪਦ ਭਗਤ ਜੀ ਆਰੰਭ ਕਰਦੇ ਹਨ। ਕਹਿੰਦੇ ਮੇਰੀ ਮਾਈ ਕਿਆ ਹੈ? ਤ੍ਰਿਸ਼ਨਾ ਰੂਪੀ ਮਾਇਆ ਨੂੰ। ਮਾਈ ਮੇਰੀ ਜਿਹਦੀ ਮਾਂ ਹੈ ਨਾ, ਤ੍ਰਿਸ਼ਨਾ ਰੂਪੀ ਮਾਂ ਮਾਈ ਜਿਹੜੀ ਸੀ ਉਹ ਮਰ ਗਈ ਹੁਣ। ਇਹ ਪਰਮੇਸ਼ਰ ਦੇ ਨਾਲ ਜਦੋਂ ਮੇਲ ਬਣਿਆ ਸ਼ਬਦ ਰਾਹੀਂ, ਭਗਤ ਜੀ ਕਹਿੰਦੇ ਫਿਰ ਇਹ ਮੂਈ ਮੇਰੀ ਮਾਈ ਹਉ ਖਰਾ ਸੁਖਾਲਾ, ਮੈਂ ਸੌਖਾ ਹੋ ਗਿਆ। ਜਦੋਂ ਇਹ ਮਾਂ ਜਿਹੜੀ ਸੀ, ਮਾਈ ਜਿਹੜੀ ਸੀ, ਤ੍ਰਿਸ਼ਨਾ ਸੀ ਜਿਹੜੀ, ਉਹ ਮਾਰਤੀ ਮਾਲਕ ਨੇ। ਤੇ ਮਹਾਰਾਜ ਜੀ ਕਹਿੰਦੇ, ਭਗਤ ਜੀ ਕਹਿੰਦੇ ਹੋ ਖਰਾ ਸੁਖਾਲਾ, ਹੁਣ ਮੈਂ ਖਰਾ ਹੋ ਗਿਆ, ਸੁੱਖਾ ਹੋ ਗਿਆ। ਅਹਿਰੋ ਨਹੀਂ ਦਗਲੀ ਲੱਗੇ ਨਾ ਪਾਲਾ।
ਹੁਣ ਮਹਾਰਾਜ ਜੀ ਕਹਿੰਦੇ ਉਹ ਗੋਦੜੀ, ਰੂੰ ਦੀ ਜਿਹੜੀ ਗੋਦੜੀ ਹੁੰਦੀ ਹੈ ਨਾ, ਭਗਤ ਜੀ ਕਹਿੰਦੇ ਹੁਣ ਮੈਨੂੰ ਪਾਲਾ ਨਹੀਂ ਲੱਗਦਾ, ਕੱਕਰ ਨਹੀਂ ਲੱਗਦਾ, ਠੰਡ ਨਹੀਂ ਮਹਿਸੂਸ ਹੁੰਦੀ। ਪਹਿਰੋ ਨਹੀਂ ਦਗਲੀ ਲੱਗੇ ਨਾ ਪਾਲਾ। ਹੁਣ ਵਾਰ-ਵਾਰ ਇਹ ਚਮੜੀ ਰੂਪੀ ਦਗਲੀ ਜਿਹੜੀ ਨਾ ਧਾਰਨ ਨਹੀਂ ਕਰਨੀ ਪਵੇਗੀ, ਇਹ ਪਾਣੀ ਨਹੀਂ ਪਏਗੀ, ਆਤਮਾ ਜਿਹੜੀ ਇਹਦੇ ਤੋਂ ਰਹਿਤ ਹੋ ਗਈ। ਆਦੇ ਕਿਉਂ ਹੋ ਗਈ? ਭਗਤ ਜੀ ਕਹਿੰਦੇ ਉਹਦਾ ਮੇਲ ਹੋ ਗਿਆ, ਇਹ ਬਾਜੀ ਨੂੰ ਜਿੱਤ ਲਿਆ, ਇਹ ਮਾਇਆ ਰੂਪੀ ਜਿਹੜੀ ਮਾਈ ਸੀ ਉਹ ਮਰ ਗਈ। ਕਹਿੰਦੇ ਪਹਿਰੋ ਜਿਹੜੀ ਵਾਰ-ਵਾਰ ਇਹ ਆਤਮਾ ਨੂੰ ਇਹ ਸਰੀਰ ਰੂਪੀ ਰਜਾਈ ਲੈਣੀ ਪੈਂਦੀ ਸੀ, ਦਗਲੀ, ਗੋਦੜੀ ਕਹਿੰਦੇ ਹਨ ਦਗਲੀ, ਰੂੰ ਦੀ ਗੋਦੜੀ ਜਿਹੜੀ ਸਰੀਰ ਹੈ, ਕਹਿੰਦੇ ਪਹਿਨਣੀ ਪੈਂਦੀ ਸੀ, ਵਾਰ-ਵਾਰ ਜੰਮਦੇ ਸੀ, ਪਾਣੀ ਪੈਂਦੀ ਸੀ ਆਤਮਾ ਨੂੰ। ਕਹਿੰਦੇ ਇਹ ਖਤਮ ਹੋ ਗਿਆ ਸਿਲਸਿਲਾ। ਪਹਿਰੋ ਨਹੀਂ ਦਗਲੀ ਲੱਗੇ ਨਾ ਪਾਲਾ। ਭਗਤ ਜੀ ਕਹਿੰਦੇ ਵਾਰ-ਵਾਰ ਪਾਣ ਦੀ ਹੁਣ ਜ਼ਰੂਰਤ ਨਹੀਂ ਰਹਾ। ਵਿਸ਼ਰਾਮ ਦੇ ਕੇ ਭਗਤ ਜੀ ਅੱਗੇ ਬਚਨ ਕਰਦੇ ਹਨ, ਬਲ ਤਿਸ ਬਾਪੇ ਜਿਨਹੁ ਜਾਇਆ। ਅਸੀਂ ਮਹਾਰਾਜ ਜੀ ਕਹਿੰਦੇ, ਭਗਤ ਜੀ ਕਹਿੰਦੇ ਅਸੀਂ ਉਸ ਬਾਪ ਤੋਂ ਕੁਰਬਾਨ ਜਾਂਦੇ ਹਾਂ, ਸਦਕੇ ਜਾਂਦੇ ਹਾਂ ਹਰੀ ਤੋਂ। ਕਹਿੰਦੇ ਉਹ ਬਾਪ ਸਾਡੇ ਤੋਂ ਅਸੀਂ ਸਦਕੇ ਜਾਂਦੇ ਹਾਂ, ਕੁਰਬਾਨ ਜਾਂਦੇ ਹਾਂ। ਪੰਚਾਂ ਤੇ ਮੇਰਾ ਸੰਗ ਚੁਕਾਇਆ। ਕਹਿੰਦੇ ਉਹਦੇ ਮੇਲ ਕਰਕੇ ਨਾ, ਉਹ ਬਾਪ ਦਾ ਸੰਗ ਕਰਨ ਕਰਕੇ ਭਗਤ ਜੀ ਕਹਿੰਦੇ ਪੰਚ ਚੋਰਾਂ ਤੋਂ ਸੰਗ ਛੁੱਟ ਗਿਆ, ਸਾਡਾ ਖਹਿੜਾ ਛੁੱਟ ਗਿਆ। ਪੰਜ ਜਿਹੜੇ ਕਿਰਸਾਨ ਸੀ, ਪੰਜ ਵਿਕਾਰ ਸੀ, ਪੰਜ ਚੋਰ ਸੀ, ਉਹ ਭੱਜ ਗਏ, ਨੱਠ ਕੇ, ਡਰਦੇ ਨੱਠ ਗਏ। ਪੰਚਾਂ ਤੇ ਮੇਰਾ ਸੰਗ ਚੁਕਾਇਆ। ਪਹਿਲੋਂ ਉਹਨਾਂ ਨਾਲ ਦੋਸਤੀ ਸੀ, ਹੁਣ ਮਾਲਕ ਨਾਲ ਦੋਸਤੀ ਪੈ ਗਈ। ਇਹ ਪੰਜ ਜਿਹੜੇ ਸੀ ਉਹ ਭੱਜ ਗਏ, ਨੱਠ ਕੇ, ਛੱਡ ਕੇ, ਦੌੜ ਕੇ। ਨਹੀਂ ਤਾਂ ਦੇਖੋ ਮਰਨ ਤੋਂ ਪਹਿਲਾਂ ਨਹੀਂ ਛੱਡਦੇ। ਇਹ ਪੰਜ ਕਿਰਸਾਨ, ਪੰਜ ਚੋਰ, ਮਨੁੱਖ ਜਦੋਂ ਸਰੀਰ ਮਰਦਾ ਉਦੋਂ ਹੀ ਭੱਜਦੇ ਹਨ। ਪਰ ਜਦੋਂ ਭਗਤ ਜੀ ਕਹਿੰਦੇ ਮੇਲ ਹੋ ਗਿਆ, ਇਹ ਪੰਚਾਂ ਤੇ ਮੇਰਾ ਸੰਗ ਛੁਟਕਾਇਆ, ਛੁੱਟ ਗਿਆ। ਭਗਤ ਜੀ ਕਹਿੰਦੇ ਇਹਨਾਂ ਦਾ ਸੰਗ, ਜਿਵੇਂ ਸ਼ਬਦ ਪੜ੍ਹਦੇ ਨਾ ਭਗਤ ਜੀ ਦਾ, ਪੰਜ ਕਿਰਸਾਨ ਭਾਗ ਗਏ ਲੈ ਬਾਧਿਓ ਜੀਉ ਦਰਬਾਰੀ। ਉੱਥੇ ਭਗਤ ਜੀ ਕਹਿੰਦੇ ਹਨ ਕਿ ਜਦੋਂ ਸਾਰੀ ਜ਼ਿੰਦਗੀ ਇਹਨਾਂ ਤੋਂ ਖਹਿੜਾ ਨਹੀਂ ਛਡਾ ਸਕਦੇ, ਪਰ ਜਦੋਂ ਇਹ ਦੇਹ ਦੇ ਵਿੱਚੋਂ ਆਤਮਾ ਨਿਕਲਦੀ ਆ ਉਦੋਂ ਪੰਜੀ ਦੌੜ ਜਾਂਦੇ ਹਨ, ਕਿਰਸਾਨ ਭਾਗ ਗਏ ਲੈ ਬਾਧਿਓ ਜੀਉ ਦਰਬਾਰੀ। ਜਦੋਂ ਧਰਮਰਾਜ ਦੇ ਦਰਬਾਰ ਦੇ ਵਿੱਚ ਬੰਨਿਆ ਜਾਂਦੀ ਹੈ ਨਾ ਆਤਮਾ ਨੂੰ, ਲੇਖਾ ਦੇਣਾ ਪੈਂਦਾ।
ਉਦੋਂ ਹੀ ਇਹ ਭੱਜ ਜਾਂਦੇ ਹਨ, ਦੌੜ ਜਾਂਦੇ ਹਨ, ਫਿਰ ਸਜ਼ਾ ਆਤਮਾ ਨੂੰ ਭੁਗਤਣੀ ਪੈਂਦੀ ਹੈ। ਇਹ ਸਾਰੀ ਜ਼ਿੰਦਗੀ ਸਰੀਰ ਤੋਂ ਮਾੜੇ ਕਰਮ ਕਰਾਉਂਦੇ ਹਨ, ਪੰਜ ਕਰਸਾਨ ਵਿਕਾਰ। ਇੱਥੇ ਕਬੀਰ ਸਾਹਿਬ ਜੀ ਕਹਿੰਦੇ ਪੰਜੇ ਹੀ ਨੱਠ ਗਏ। ਇਸ ਕਰਕੇ ਭਗਤ ਜੀ ਬਲਿਹਾਰ ਜਾਂਦੇ ਹਨ, ਕਹਿੰਦੇ ਬਲ ਜਾ ਤਿਸ ਬਾਪੈ ਜਿਨ ਹੋ ਜਾਇਆ, ਜਿਹਦਾ ਮੈਂ ਪੁੱਤਰ ਹਾਂ ਪਰਮੇਸ਼ਰ ਦਾ, ਉਹਦੇ ਤੋਂ ਬਾਪ ਤੋਂ ਮੈਂ ਕੁਰਬਾਨ ਜਾਂਦਾ ਹਾਂ। ਪੰਚਾਂ ਤੇ ਮੇਰਾ ਸੰਗ ਚੁਕਾਇਆ, ਕਹਿੰਦੇ ਚੁੱਕੇ ਗਏ, ਖਤਮ ਹੋ ਗਏ ਪੰਜੇ ਹੀ। ਪੰਜ ਮਾਰ ਪਾਵਾ ਤਲ ਦੀਨੇ, ਇਹ ਪੰਜਾਂ ਨੂੰ ਮਾਰ ਕੇ ਭਗਤ ਜੀ ਕਹਿੰਦੇ ਮੇਰੇ ਪੈਰਾਂ ਥੱਲੇ ਦੱਬਤਾ, ਲਤਾੜਤਾ। ਇਹ ਪੰਜਾਂ ਨੂੰ ਫੜ ਕੇ ਪੈਰਾਂ ਥੱਲੇ ਲਤਾੜਤਾ। ਪੰਚ ਮਾਰ ਪਾਵਾ ਤਲ ਦੀਨੇ, ਪਾਵਾ ਤੋਂ ਭਾਰ ਪੈਰਾਂ ਨੂੰ ਕਹਿੰਦੇ ਨੇ ਪਾਵ। ਪੈਰਾਂ ਦੇ ਤਲੇ ਭਗਤ ਜੀ ਕਹਿੰਦੇ ਲਤਾੜ ਦਿੱਤੇ, ਮਾਰ ਦਿੱਤੇ। ਹਰ ਸਿਮਰਨ ਮੇਰਾ ਮਨ ਤਨ ਭਿੰਨੇ, ਕਹਿੰਦੇ ਹੋਰ ਤਾਂ ਹਰੀ ਦਾ ਸਿਮਰਨ ਮਨ ਨੂੰ ਚੰਗਾ ਲੱਗਦਾ। ਹਰ ਸਿਮਰਨ ਮੇਰਾ ਮਨ ਅਤੇ ਤਨ ਭਿੱਜ ਗਿਆ, ਉਹਦਾ ਸਿਮਰਨ ਦੇ ਵਿੱਚ ਮੈਂ ਲੀਨ ਹੋ ਗਿਆ। ਪਿਤਾ ਹਮਾਰੋ ਵੱਡ ਗੋਸਾਈ। ਤੀਜਾ ਪਦ ਭਗਤ ਜੀ ਆਰੰਭ ਕਰਦੇ ਹਨ ਇਸ ਸ਼ਬਦ ਦਾ। ਕਹਿੰਦੇ ਉਹ ਸਾਡਾ ਪਿਤਾ ਹਮਾਰੋ ਵੱਡ ਗੁਸਾਈ, ਉਹ ਵੱਡਾ ਹੈ ਸਾਡਾ ਪਿਤਾ ਪਰਮੇਸ਼ਰ। ਭਗਤ ਜੀ ਕਹਿੰਦੇ ਵੱਡਾ ਗੁਸਾਈ ਹੈ। ਤਿਸ ਪਿਤਾ ਪੈ ਹੋਂ ਕਿਉ ਕਾ ਕਿਉ ਕਰ ਜਾਈ, ਕਹਿੰਦੇ ਇਸ ਪਿਤਾ ਦੇ ਕੋਲ ਕਿਵੇਂ ਪਹੁੰਚਿਆ ਜਾਏਗਾ। ਤਿਸ ਪਿਤਾ ਪੈ ਹੋਂ ਕਿਉ ਕਰ ਜਾਈ, ਸਤਿਗੁਰ ਮਿਲੇ ਤਾਂ ਮਾਰਗ ਦਿਖਾਇਆ। ਕਹਿੰਦੇ ਉਹ ਪਰਮੇਸ਼ਰ ਪਿਤਾ ਦੇ ਨਾਲ ਭਗਤ ਜੀ ਕਹਿੰਦੇ ਕਿਵੇਂ ਮਿਲਿਆ ਜਾ ਸਕਦਾ ਹੈ? ਤੇ ਭਗਤ ਜੀ ਰਸਤਾ ਦੱਸਦੇ ਹਨ, ਸਤਿਗੁਰ ਮਿਲੇ ਤਾਂ ਮਾਰਗ ਦਿਖਾਇਆ। ਕਹਿੰਦੇ ਸੱਚਾ ਗੁਰੂ ਧਾਰਨ ਕਰਨਾ ਪੈਂਦਾ। ਸੱਚੇ ਗੁਰੂ ਜਦੋਂ ਮਿਲ ਜਾਂਦੇ ਹਨ, ਇਹ ਤੋਂ ਪਤੀ ਉਹ ਪਰਮੇਸ਼ਰ ਪਿਤਾ ਨਾਲ ਮੇਲ ਕਰਾ ਦਿੰਦੇ ਹਨ। ਉਹ ਮਾਰਗ ਭਾਵ ਕੀ ਰਸਤਾ ਦੱਸਦੇ ਹਨ, ਉਹ ਦਿਖਾ ਦਿੰਦੇ ਹਨ, ਉਹ ਮਾਰਗ ਦਰਸਾ ਦਿੰਦੇ ਹਨ। ਜਗਤ ਪਿਤਾ ਮੇਰੇ ਮਨ ਭਾਇਆ। ਹੁਣ ਮੈਨੂੰ ਭਗਤ ਜੀ ਕਹਿੰਦੇ ਉਹ ਜਗਤ ਦਾ ਪਿਤਾ ਜਿਹੜਾ ਹੈ ਪਰਮੇਸ਼ਰ ਮੇਰੇ ਮਨ ਨੂੰ ਚੰਗਾ ਲੱਗਦਾ, ਭਾ ਗਿਆ, ਚੰਗਾ ਲੱਗਣ ਲੱਗ ਪਿਆ। ਜਿਹਦੇ ਕੋਲ ਪਹਿਲਾਂ ਆਉਂਦਾ ਹੀ ਨਹੀਂ ਸੀ, ਦੌੜਦਾ ਸੀ, ਮਾਇਆ ਦੇ ਵਿੱਚ ਫਸਿਆ, ਮੋਹ ਦੇ ਵਿੱਚ ਫਸਿਆ, ਨੇੜੇ ਨਹੀਂ ਸੀ ਆਉਂਦਾ ਪਰਮੇਸ਼ਰ ਦੇ। ਸੱਚੇ ਗੁਰਾਂ ਨੇ ਐਸਾ ਮੇਲ ਕਰਾਇਆ, ਮਾਰਗ ਦਿਖਾਤਾ। ਭਗਤ ਜੀ ਕਹਿੰਦੇ ਜਗਤ ਪਿਤਾ ਮੇਰੇ ਮਨ ਭਾਇਆ, ਹੁਣ ਉਹ ਪਿਤਾ ਪਰਮੇਸ਼ਰ ਮੈਨੂੰ ਚੰਗਾ ਲੱਗਦਾ ਹੈ। ਹਉ ਪੂਤ ਤੇਰਾ ਤੂੰ ਬਾਪ ਮੇਰਾ, ਭਗਤ ਜੀ ਚੌਥਾ ਬੰਦ ਆਰੰਭ ਕਰਦੇ ਹਨ, ਅਖੀਰਲਾ ਬੰਦ। ਕਹਿੰਦੇ ਹੁਣ ਮੈਂ ਤੇਰਾ ਪੁੱਤਰ ਹਾਂ ਪਰਮੇਸ਼ਰ ਜੀਓ, ਤੁਸੀਂ ਮੇਰੇ ਬਾਪ ਹੋ, ਤੁਸੀਂ ਮੇਰੇ ਪਿਓ ਹੋ, ਮੈਂ ਤੁਹਾਡਾ ਪੁੱਤਰ ਹਾਂ। ਹਉ ਪੂਤ ਤੇਰਾ ਤੂੰ ਬਾਪ ਮੇਰਾ, ਏਕੇ ਠਾਹਰ ਦੁਹਾਂ ਬਸੇਰਾ। ਹੁਣ ਤਾਂ ਭਗਤ ਜੀ ਕਹਿੰਦੇ ਇੱਕੋ ਹੀ ਜਗ੍ਹਾ ਸਾਡਾ ਰਹਿਣਾ ਹੈ, ਉੱਥੇ ਹਿਰਦੇ ਸੇਜ ਵਿੱਚ ਸਾਡਾ ਪਿਤਾ ਵਸਦਾ, ਉਹ ਬਾਬਲ ਵਸਦਾ, ਪਰਮੇਸ਼ਰ ਵਸਦਾ, ਕਿਤੇ ਉੱਥੇ ਹੀ ਮੈਂ ਵਸਦਾ ਹਾਂ। ਇੱਕੋ ਜਗ੍ਹਾ ਤੇ ਸਾਡਾ ਠਹਿਰਾਣਾ ਹੈ, ਜਗ੍ਹਾ ਹੈ, ਰਹਿਣਾ ਹੈ। ਏਕੇ ਠਾਹਰ ਦੂਹਾਂ ਬਸੇਰਾ, ਦੂਹਾਂ ਬਸੇਰਾ, ਇੱਕੋ ਹੀ ਸਾਡਾ ਘਰ ਹੈ। ਹੁਣ ਪਹਿਲੋਂ ਅਸੀਂ ਦੂਰ ਸੀ ਪਤੀ ਪਰਮੇਸ਼ਰ ਬਾਬਲ ਤੋਂ, ਪਿਤਾ ਤੋਂ। ਭਗਤ ਜੀ ਕਹਿੰਦੇ ਹੁਣ ਮੈਂ ਉਹਦਾ ਪੁੱਤਰ ਹਾਂ, ਉਹ ਮੇਰਾ ਪਿਓ ਹੈ, ਪਿਤਾ ਹੈ। ਮੈਂ ਠਾਹਰ ਦੂਹਾਂ ਬਸੇਰਾ, ਇੱਕੋ ਜਗ੍ਹਾ ਤੇ ਸਾਡਾ ਘਰ ਬਸੇਰਾ ਹੈ। ਕਹੋ ਨਾ ਕਬੀਰ ਜਨ ਏਕੋ ਬੁਝਿਆ, ਗੁਰ ਪ੍ਰਸਾਦ ਮੈਂ ਸਭ ਕਿਛ ਸੁਝਿਆ। ਅਖੀਰਲੀ ਪੰਕਤੀ ਵਿੱਚ ਭਗਤ ਜੀ ਬਚਨ ਕਰਦੇ ਹਨ, ਕਹੋ ਕਬੀਰ, ਹੇ ਕਬੀਰ ਜਨ ਏਕੋ ਬੁੱਝਿਆ। ਮੈਂ ਹੁਣ ਇੱਕੋ ਪਰਮਾਤਮਾ ਨੂੰ ਬੁੱਝ ਲਿਆ ਹੈ, ਪਛਾਨ ਲਿਆ ਹੈ। ਮੇਰੀ ਬੁੱਧੀ ਜਿਹੜੀ ਹੈ ਮਾੜੀ ਬੁੱਧ ਨਾਸ ਹੋ ਗਈ, ਹੁਣ ਸੱਚੇ ਮਾਲਕ ਦੀ ਮੈਨੂੰ ਪਛਾਣ ਹੋ ਚੁੱਕੀ ਹੈ। ਕਹੋ ਕਬੀਰ ਜਨ ਏਕੋ ਜਾਣਿਆ, ਹੁਣ ਤਾਂ ਇੱਕ ਨੂੰ ਮੈਂ ਜਾਣਦਾ, ਦੂਜਾ ਕੋਈ ਹੈ ਨਹੀਂ ਜਗਤ ਵਿੱਚ। ਗੁਰ ਪ੍ਰਸਾਦ ਮੈਂ ਸਭ ਕਿਛ ਸੁਝਿਆ। ਭਗਤ ਜੀ ਕਹਿੰਦੇ ਗੁਰੂ ਦੀ ਕਿਰਪਾ ਨਾਲ। ਕਹਿੰਦੇ ਭਾਈ ਸੱਚੇ ਗੁਰੂ ਦੀ ਪ੍ਰਸਾਦ ਤੋਂ ਭਾਵ ਹੁੰਦਾ ਕਿਰਪਾ। ਪ੍ਰਸਾਦ ਲਫ਼ਜ਼ ਹੈ ਬਾਣੀ ਦੇ ਵਿੱਚ ਕਿਰਪਾ ਨੂੰ ਕਿਹਾ ਹੈ। ਪ੍ਰਸਾਦ ਘੱਟ ਆਇਆ ਗੁਰਬਾਣੀ ਵਿੱਚ, ਪ੍ਰਸਾਦ ਜ਼ਿਆਦਾ ਆਇਆ। ਕਿਉਂਕਿ ਪ੍ਰਸਾਦ ਦੀ ਆਮ ਗੱਲ ਹੁੰਦੀ, ਅਸੀਂ ਪ੍ਰਸਾਦ ਜਿਹੜਾ ਛਕਦੇ ਹਾਂ, ਦੇਗ ਲੈਂਦੇ ਹਾਂ, ਉਹਨੂੰ ਪ੍ਰਸਾਦ ਕਹਿੰਦੇ ਹਨ, ਛੱਛਾ ਲਾ ਕੇ ਪ੍ਰਸਾਦ। ਇਹ ਪ੍ਰਸਾਦ ਹੈ। ਪ੍ਰਸਾਦ ਤੋਂ ਭਾਵ ਹੁੰਦਾ ਕਿਰਪਾ। ਗੁਰੂ ਦੀ ਬਖਸ਼ਿਸ਼ ਦੇ ਨਾਲ ਮੈਂ ਸਭ ਕੁਛ ਸੁਝਿਆ। ਭਗਤ ਜੀ ਕਹਿੰਦੇ ਮੈਂ ਸਾਰਾ ਕੁਝ ਜਾਣ ਲਿਆ, ਸੁੱਝ ਲਿਆ ਗੁਰੂ ਦੀ ਬਖਸ਼ਿਸ਼, ਗੁਰੂ ਦੀ ਕਿਰਪਾ ਦੇ ਨਾਲ। ਭਗਤ ਜੀ ਕਹਿੰਦੇ ਉਹ ਪਰਮਾਤਮਾ ਦਾ, ਪਿਤਾ ਦਾ ਮੇਲ ਹੁੰਦਾ ਹੈ। ਦੇਖੋ ਇਹ ਸ਼ਬਦ ਦੇ ਵਿੱਚ ਭਗਤ ਜੀ ਸਾਨੂੰ ਰਸਤਾ ਦੱਸਤਾ ਕਿ ਜੇ ਉਹਨੂੰ ਮਿਲਣਾ ਹੈ ਨਾ ਪਤੀ ਪਰਮੇਸ਼ਰ ਆਪਣੇ ਬਾਪ ਨੂੰ, ਪਿਓ ਨੂੰ, ਪਰਮਾਤਮਾ ਨੂੰ, ਇਹ ਭਗਤ ਜੀ ਕਹਿੰਦੇ ਗੁਰੂ ਦਾ ਸੰਗ ਕੀਤਾ ਜਾਵੇ। ਗੁਰੂ ਦੀ ਪ੍ਰਸਾਦ ਕਿਰਪਾ ਦੇ ਨਾਲ ਹਰੀ ਪਤੀ ਦਾ ਮੇਲ, ਪ੍ਰਭੂ ਦਾ ਮੇਲ, ਉਹ ਪਿਤਾ ਦਾ ਮੇਲ ਹੋ ਜਾਂਦਾ ਹੈ। ਉਹ ਸਾਰੇ ਰਿਸ਼ਤੇ ਅਸੀਂ ਪਰਮੇਸ਼ਰ ਨਾਲ ਬਣਾ ਸਕਦੇ ਹਾਂ। ਇਹ ਅੱਜ ਦੇ ਸ਼ਬਦ ਦੀ ਭਗਤ ਕਬੀਰ ਸਾਹਿਬ ਜੀ ਵਿਚਾਰ ਬਖਸ਼ਦੇ ਹਨ। ਇੰਨੀਆਂ ਕੁ ਭਾਈ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਅਨੇਕਾਂ ਹੀ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ ਭਾਈ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।